ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ 1984 ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੰਜਾਬੀ ਭਰਾਵੋ, ਜੋ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਜਿਵੇਂ ਪਤਾ ਹੈ ਜੋ ਪੰਜਾਬ ਦੀ ਧਰਤੀ ਹੈ, ਇਹ ਖੇਤੀ ਅਤੇ ਪਸ਼ੂਆਂ ਨਾਲ ਸਦੀਆਂ ਤੋਂ ਜੁੜੀ ਹੋਈ ਧਰਤੀ ਹੈ। ਇੱਥੋਂ ਦੀ ਜੋ ਆਰਥਿਕਤਾ ਹੈ, ਉਹਦੀ ਖੇਤੀ ਅਤੇ ਪਸ਼ੂਆਂ 'ਤੇ ਸਿੱਧੇ ਰੂਪ 'ਚ ਅਤੇ ਅਸਿੱਧੇ ਰੂਪ 'ਚ ਵੱਡੇ ਪੱਧਰ 'ਤੇ ਨਿਰਭਰ ਕਰਦੀ ਹੈ। ਸੋ ਅੱਜ ਜਿਹੜੀ ਆਪਾਂ ਵੀਡੀਓ, ਪਹਿਲਾਂ ਵੀ ਆਪਾਂ ਵਾਰ-ਵਾਰ ਪਸ਼ੂ ਪਾਲਕਾਂ ਦੇ ਸੰਬੰਧ ਵਿੱਚ, ਪਸ਼ੂਆਂ ਦੇ ਸੰਬੰਧ ਵਿੱਚ ਪਾਉਂਦੇ ਰਹਿੰਦੇ ਹਾਂ। ਜੋ ਅੱਜ ਵੀਡੀਓ ਹੈ, ਅੱਜ ਇਹ ਹੈ ਕਿ ਜਿਸ ਤਰ੍ਹਾਂ ਜ਼ਿਆਦਾਤਰ ਲੋਕ ਜਦੋਂ ਮੌਸਮ ਬਦਲਦਾ ਹੈ, ਉਦੋਂ ਕਹਿ ਦਿੰਦੇ ਨੇ ਜੀ ਦੁੱਧ ਤਾਂ ਉਹੀ ਹੈ ਸਾਡਾ, ਤਾਂ SNF ਕਿਵੇਂ ਘੱਟ ਗਿਆ, ਇਹਦੀ ਫੈਟ ਕਿਵੇਂ ਘੱਟ ਗਈ ਜਾਂ ਹੋਰ। ਉਹਦੇ ਬਹੁਤ ਸਾਰੇ ਕਾਰਨ ਹੁੰਦੇ ਆ। ਉਹਨਾਂ ਕਾਰਨਾਂ 'ਚੋਂ ਇੱਕ ਕਾਰਨ ਜਿਹੜਾ ਹੁਣ ਦੇ ਮੌਸਮ ਮੁਤਾਬਕ ਹੈ, ਉਹ ਤੁਹਾਡੇ ਸਾਹਮਣੇ ਆਪਾਂ ਰੱਖਣ ਜਾ ਰਹੇ ਹਾਂ। ਉਹ ਹੈ ਕਿ ਇਸ ਮੌਸਮ ਦੇ ਵਿੱਚ ਜਿਹੜਾ ਮੱਖ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਮੱਖ ਪਸ਼ੂਆਂ ਨੂੰ ਇੰਨਾ ਕੁ ਤੰਗ ਕਰਦੀ ਹੈ ਕਿ ਉਹਨਾਂ ਨੂੰ ਚੈਨ ਨਾਲ ਖੜ੍ਹਨ ਬੈਠਣ ਨਹੀਂ ਦਿੰਦੀ। ਆਪਦਾ ਜੋ ਉਹਨਾਂ ਨੇ ਫੀਡ ਖਾਣੀ ਹੈ, ਚਾਰਾ ਖਾਣਾ ਹੈਗਾ, ਉਹ ਵੀ ਚੈਨ ਨਾਲ ਨਹੀਂ ਖਾਣ ਦਿੰਦੀ, ਉਹਨਾਂ ਨੂੰ ਤੰਗ ਕਰਦੀ ਹੈ, ਮੰਨ ਲਓ 24 ਘੰਟਿਆਂ ਵਾਂਗੂ ਹੀ। ਸਿਰਫ ਰਾਤ ਨੂੰ ਜ਼ਿਆਦਾ ਠੰਡ ਹੋਣ ਕਰਕੇ ਥੋੜ੍ਹਾ ਸਮਾਂ ਰੁਕਦੀ ਹੈ, ਦਿਨ ਵੇਲੇ ਤਾਂ ਖਾਸ ਕਰਕੇ। ਅਤੇ ਇਹਦਾ ਕੋਈ ਹੱਲ, ਕੋਈ ਕਹਿ ਦਿੰਦਾ ਜੀ ਸਪਰੇਅ ਕਰਕੇ ਜਾਂ ਹੋਰ ਬਹੁਤ ਸਾਰੇ ਹੱਲ ਹੈਗੇ ਇਹਦੇ। ਔਰ ਜਦੇ ਕੋਈ ਸਪਰੇਅ ਕਰ ਦਿੰਦੇ ਹਾਂ ਆਪਾਂ ਉੱਥੋਂ ਲਿਆ ਕੇ ਬਾਜ਼ਾਰ ਦੇ ਵਿੱਚੋਂ, ਤਾਂ ਉਹਦੇ ਨਾਲ ਕੀ ਹੁੰਦਾ ਹੈਗਾ ਕਿ ਸਪਰੇਆਂ ਜਿਹੜੀਆਂ ਸਪੈਸ਼ਲ ਹੀ ਮੱਖ ਵਾਸਤੇ ਬਣੀਆਂ ਹੈ, ਮੱਛਰ ਵਾਸਤੇ ਬਣੀਆਂ ਜਾਂ ਚਿੱਚੜਾਂ ਵਾਸਤੇ ਬਣੀਆਂ, ਉਹ ਉਹਨਾਂ ਵਿੱਚੋਂ ਬਹੁਤ ਸਾਰੇ ਉਹਨਾਂ ਦੇ ਚਮੜੀ 'ਤੇ ਸਾਈਡ ਇਫੈਕਟ ਹੁੰਦੇ ਆ ਜਾਂ ਬਹੁਤ ਸਾਰੀਆਂ ਇਹੋ ਜਿਹੀਆਂ ਹੈਗੀਆਂ ਜਿਹੜੀਆਂ ਨਾਲ ਪਸ਼ੂ ਦਾ ਪਿੰਡਾ ਜਿਹੜਾ ਮੱਚਣ ਲੱਗ ਜਾਂਦਾ। ਜਿਵੇਂ ਕਈਆਂ ਦੇ ਵਿੱਚ ਸਾਈਪਰਮੈਥਰਿਨ ਹੁੰਦਾ ਹੈਗਾ, ਜਿਹੜਾ ਸਪਰੇਅ ਵਾਲਾ ਇੱਕ ਕੈਮੀਕਲ ਹੈਗਾ ਸਪਰੇਹਾਂ 'ਚ ਪਾਇਆ ਜਾਣ ਵਾਲਾ, ਉਹਦੇ ਨਾਲ ਵੀ ਅਕਸਰ ਆਪਾਂ ਦੇਖਦੇ ਹਾਂ ਕਿ ਆਪਣਾ ਵੀ ਜੇ ਹੱਥ ਨੂੰ ਲੱਗ ਜਾਵੇ ਤਾਂ ਉਹਦੇ ਨਾਲ ਹੱਥ ਮੱਚਣੇ ਸ਼ੁਰੂ ਹੋ ਜਾਂਦੇ। ਉਸੇ ਤਰ੍ਹਾਂ ਪਸ਼ੂ ਦਾ ਪਿੰਡਾ ਮੱਚਣਾ ਸ਼ੁਰੂ ਹੋ ਜਾਂਦਾ ਹੈ, ਜਿਹਦੇ ਨਾਲ ਕਿ ਜਿੰਨਾ ਕੁ ਫਾਇਦਾ ਹੁੰਦਾ ਉਨਾ ਕੁ ਪਸ਼ੂ ਦੁਖੀ ਹੋ ਕੇ ਦੁੱਧ ਘੱਟਦਾ ਹੈ ਜਾਂ ਨੁਕਸਾਨ ਹੁੰਦਾ ਉਹਦਾ ਉਨਾ ਕੁ। ਸੋ ਆਪਾਂ ਉਹਦੇ ਵਾਸਤੇ ਤੁਹਾਨੂੰ ਇੱਕ ਦੇਸੀ ਸਸਤਾ ਜਿਹਾ ਅਤੇ ਘਰੇ ਵਾਲਾ ਇੱਕ ਅੱਜ ਫਾਰਮੂਲਾ ਦੱਸਣ ਲੱਗੇ ਹਾਂ। ਸਾਦਾ ਜਿਹਾ, ਕੋਈ ਬਾਹਲਾ ਕੁਛ ਨਹੀਂ ਹੈਗਾ। ਤੁਸੀਂ 1 ਲੀਟਰ ਪਾਣੀ ਲੈਣਾ। 1 ਲੀਟਰ ਪਾਣੀ ਦੇ ਵਿੱਚ ਤੁਸੀਂ 33% ਹਿੱਸਾ ਉਹਦਾ, ਲਗਭਗ 300, 350 ml ਗੈਂਡਾ ਫਰਨੈਲ ਪਾਉਣੀ ਹੈ ਕਾਲੀ। ਇਹ ਮੈਂ ਤੁਹਾਨੂੰ ਦਿਖਾ ਵੀ ਦਿੰਦਾ।
ਗੈਂਡੇ ਦੀ ਫੋਟੋ ਛਪੀ ਹੁੰਦੀ ਇਹਦੇ ਉੱਤੇ, ਉੱਤੇ ਵੀ ਗੈਂਡਾ ਫਰੈਂਡ ਕਾਲੇ ਰੰਗ ਵਾਲੀ ਇਹ ਪਾ ਲਓ। ਉਸ ਤੋਂ ਬਾਅਦ ਇਹਨੂੰ ਪੰਪ 'ਚ ਪਾ ਕੇ ਛਿੜਕ ਦਿਓ। ਜੇ ਜ਼ਿਆਦਾ ਪਸ਼ੂ ਆ ਤਾਂ ਤੁਸੀਂ ਵੱਡੇ ਪੰਪ 'ਚ ਵੀ ਪਾ ਸਕਦੇ, ਨਹੀਂ ਛੋਟੇ 'ਚ ਪਾ ਕੇ ਛਿੜਕ ਦਿਓ। ਮਾੜਾ ਜਿਹਾ ਤਸੱਲੀ ਨਾਲ, ਜਿਵੇਂ ਪਸ਼ੂ ਦੇ ਸਿਰ 'ਤੇ ਜ਼ਿਆਦਾ ਮੱਖ ਬਹਿੰਦੀ ਹੁੰਦੀ ਆ, ਉਹਦੇ ਅੱਖਾਂ 'ਚ ਪੈਣ ਤੋਂ ਥੋੜ੍ਹਾ ਜਿਹਾ ਬਚਾਅ ਨਾਲ, ਧਿਆਨ ਨਾਲ, ਅਤੇ ਉਹਦੇ ਪਿੰਡੇ ਦੇ ਉੱਤੇ, ਉਹਦੀ ਲੂਈ ਦੇ ਉੱਤੇ ਚੰਗੀ ਤਰ੍ਹਾਂ ਛਿੜਕ ਦਿਓ। ਜਦੋਂ ਤੁਸੀਂ ਛਿੜਕ ਕੇ ਪਾਸੇ ਹਟੋਗੇ, ਰਿਜ਼ਲਟ ਤੁਹਾਨੂੰ ਨਾਲ ਦੀ ਨਾਲ ਹੀ ਮਿਲਣਾ ਸ਼ੁਰੂ ਹੋ ਜਾਊਗਾ। ਮੱਖ ਉਹਦੇ 'ਤੇ ਬੈਠਣੀ ਬੰਦ ਹੋ ਜੂਗੀ ਅਤੇ ਕੁਝ ਨਾ ਕੁਝ ਮੱਖੀਆਂ ਨਾਲ ਦੀ ਨਾਲ ਥੱਲੇ ਡਿੱਗਣੀਆਂ ਵੀ ਸ਼ੁਰੂ ਹੋ ਜਾਣਗੀਆਂ। ਇਹਦਾ ਬਹੁਤ ਵਧੀਆ ਨਤੀਜਾ ਹੈਗਾ, ਬਹੁਤ ਵਧੀਆ ਰਿਜ਼ਲਟ ਆ। ਅਸੀਂ ਵੀ ਅਕਸਰ ਇਹ ਘਰੇ ਵਰਤਦੇ ਹਾਂ। ਪਸ਼ੂ ਆਰਾਮ ਨਾਲ ਤਾਂ ਤੁਹਾਨੂੰ ਦੁੱਧ ਦੀ ਚੁਆਈ ਵੇਲੇ ਦੁੱਧ ਚੁਆਊਗਾ, ਆਰਾਮ ਨਾਲ ਹਰਾ ਚਾਰਾ ਖਾਊਗਾ ਉਹਦਾ, ਆਰਾਮ ਨਾਲ ਆਰਾਮ ਵੀ ਆਰਾਮ ਨਾਲ ਬੈਠ ਕੇ ਜੁਗਾਲੀ ਕਰੂਗਾ, ਜਿਹਦੇ ਨਾਲ ਕਿ ਪਸ਼ੂ ਦੀ ਸਰੀਰਕ ਔਰ ਮਾਨਸਿਕ ਸਥਿਤੀ ਜਿਹੜੀ ਉਹ ਵਧੀਆ ਰਹੂਗੀ ਅਤੇ ਜਿਸ ਦੇ ਨਾਲ ਕਿ ਪਸ਼ੂ ਪਾਲਕ ਨੂੰ ਜਿਹੜਾ ਵੱਡਾ ਲਾਭ ਹੋਵੇਗਾ। ਸੋ ਅੱਜ ਦੀ ਵੀਡੀਓ 'ਚ ਇੰਨਾ ਹੀ। ਅੱਗੇ ਫੇਰ ਤੁਹਾਡੇ ਰੂਬਰੂ ਹੋਵਾਂਗੇ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।